ਮੈਂ ਕਹਿ ਰਿਹਾ ਹਾਂ ਕਿ ਅਸੀਂ ਆਪਨੇ ਚੈਕਿੰਗ ਕੀ ਹੈ ਸਲਾਮਾਬਾਦ ਮੇਂ ਕੀ ਕਹਿਗਾ ਕਿ ਕਿੰਨੇ ਪਕੜ ਕਿੰਨੇ ਫੜੇ ਗਏ ਹੈ ਔਰ ਕੀ ਸਾਰਾ ਹੈਗਾ ਅੱਜ ਅਸੀਂ ਆਪਰੇਸ਼ਨ ঈਗਲ ਦੇ ਤਹਿਤ ਜਿਹੜਾ ਸਾਡਾ ਸਪੈਸ਼ਲਾਈਜ਼ਡ ਸਰਚ ਆਪਰੇਸ਼ਨ ਹੁੰਦਾ ਉਹ ਅਸੀਂ ਕੀਤਾ ਹੈ ਜਿਹੜੇ ਵੀ ਨਸ਼ੇ ਦੇ ਅੱਡੇ ਬਣੇ ਹੋਏ ਸੀ ਜਾਂ ਫਿਰ ਜਿਹੜੇ ਕੋਈ ਇਸ ਤਰ੍ਹਾਂ ਦੇ ਇਲਾਕੇ ਸੀਗੇ ਜਿੱਤੇ ਸ਼ਿਕਾਇਤ ਕਾਫੀ ਆ ਰਹੀ ਸੀ ਨਸ਼ੇ ਦੇ ਉਤੇ ਨਸ਼ਾ ਵੇਚਣ ਦੀ ਸ਼ਿਕਾਇਤ ਹੈ ਜਾਂ ਫਿਰ ਉਤੇ ਕੰਜ਼ਮਪਸ਼ਨ ਦੀ ਸ਼ਿਕਾਇਤ ਹੈ ਅਸੀਂ ਇਸ ਤਰ੍ਹਾਂ ਦੇ ਏਰੀਆ ਦੇ ਵਿੱਚ ਪਾਟੋਲਨ ਸਰਚ ਆਪਰੇਸ਼ਨ ਕੀਤਾ ਸੀ ਪੋਸਟੇ ਹੀ ਲੜੀ ਦੇ ਵਿੱਚ ਅੱਜ ਇਸਲਾਮਾਬਾਦ ਮੌਲਾ ਜਿਹੜਾ ਸਿੱਟੀ ਦਾ ਏਰੀਆ ਉੱਥੇ ਵੀ ਅਸੀਂ ਆਏ ਸੀ ਬਟ ਇੱਥੇ ਇੱਕ ਚੰਗੀ ਗੱਲ ਸਾਨੂੰ ਇਹ ਦਿਖਣ ਨੂੰ ਮਿਲੀ ਹੈ ਕਿ ਇੱਥੇ ਦੇ ਕਿਉਂਕਿ ਰੈਗੂਲਰ ਸਾਡੀ ਰੇਡ ਹੁੰਦੀ ਹੈ ਰੈਗੂਲਰ ਚੈਕਿੰਗਸ ਹੁੰਦੀ ਹੈ ਤੋਂ ਲੋਕ ਵੀ ਕਾਫੀ ਅਵੇਅਰ ਹੈ ਸਾਡੇ ਵਿਜੀਸੀ ਦੇ ਮੈਂਬਰ ਜਿਹੜੇ ਸੀਗੇ ਉਹ ਵੀ ਨਾਲ ਆਏ ਸੀ ਉਹਨਾਂ ਨੇ ਮੈਨੂੰ ਬਰੀਫ ਵੀ ਕੀਤਾ ਕਿ ਅਸੀਂ ਸਰ ਹੁਣ ਅੱਗੇ ਹੋ ਕੇ ਪੁਲਿਸ ਦਾ ਸਾਥ ਵੀ ਦੇ ਰਹੇ ਤੇ ਅਸੀਂ ਫਲੈਕਸ ਬੋਰਡ ਵਗੈਰਾ ਲਾਵਾਂਗੇ ਜਿਹੜੇ ਫੈਮਲੀਆਂ ਹੈਗੇ ਕੁਝ ਹੀ ਹੈ ਜੋ ਕਿ ਇਨਵੋਲਵ ਰਹਿੰਦੇ ਆ ਜਾਂ ਆਫਰ ਨਾਨ ਜਿਹੜੇ ਹੈ ਕਈ ਵਾਰੀ ਇਹਦੇ ਵਿੱਚ ਕੰਮ ਕਰਦੇ ਆ ਸੋ ਉਹ ਫੈਮਲੀਆਂ ਨੂੰ ਵੀ ਪਹਿਲਾਂ ਤੋਂ ਇਹ ਆਪ ਅਵੇਅਰ ਕਰ ਰਹੇ ਆ ਕਿ ਭਈ ਆਪਣੇ ਬੱਚੇ ਵੀ ਛੋਟੇ ਹੈਗੇ ਉਹਨਾਂ ਤੇ ਮਾੜੀ ਸੰਗਤ ਦਾ ਅਸਰ ਪਊਗਾ ਤਾਂ ਉਹ ਸੈਕੰਡ ਜਨਰੇਸ਼ਨ ਸਮਗਲਰ ਉਹ ਹੀ ਬਣਨੇ ਹੋਰ ਬਾਹਰੋਂ ਆਣੇ ਨਹੀਂ ਆ ਤਾਂ ਇਸ ਚੀਜ਼ ਦਾ ਚੰਗਾ ਅਸਰ ਵੀ ਹੋਇਆ ਹੈ ਲੋਕਾਂ ਤੇ ਤੇ ਨਾਲ ਹੀ ਉਹਨਾਂ ਨੂੰ ਅਸੀਂ ਇਹ ਵੀ ਦੱਸਿਆ ਕਿ ਜਿਹੜੇ ਨਹੀਂ ਮੰਨਦੇ ਗੱਲ ਜਾਂ ਜਿਹੜੇ ਫਿਰ ਵੀ ਇਹਦੇ ਵਿੱਚ ਲੱਗੇ ਪਏ ਆਂ ਤਾਂ ਫਿਰ ਉਹਨਾਂ ਦੇ ਖਿਲਾਫ ਅਸੀਂ ਜਿਹੜੀ ਕਾਨੂੰਨੀ ਕਾਰਵਾਈ ਉਹ ਵੀ ਜਾਰੀ ਰੱਖਾਂਗੇ ਅ ਇੱਕ ਚੀਜ਼ ਇਹ ਵੀ ਹੈ ਕਿ ਹੁਣ ਅਸੀਂ ਪ੍ਰਾਪਰਟੀ ਫੋਰਚਰ ਦੇ ਪਾਸੇ ਵੀ ਲੱਗੇ ਆ ਕਿ ਜਿਹੜੇ ਵੀ ਇਸ ਤਰ੍ਹਾਂ ਦੇ ਸਮਗਲਰਸ ਨੇ ਨਾ ਤੇ ਪਹਿਲਾਂ ਵੀ ਪਰਚੇ ਰਜਿਸਟਰਡ ਹੈ ਉਹਨਾਂ ਨੇ ਕਈ ਵਾਰ ਸ਼ਹਿਰ ਦੇ ਵਿੱਚ ਵੀ ਬਣਾਈ ਹੁੰਦੀ ਹੈ ਕਈ ਵਾਰ ਬਾਹਰ ਵੀ ਪ੍ਰਾਪਰਟੀ ਬਣਾਈ ਹੁੰਦੀ ਹੈ ਸੋ ਸਾਡਾ ਇੰਟਰ ਜਿਹੜਾ ਰੇਂਜ ਦਾ ਕੋਆਰਡੀਨੇਸ਼ਨ ਉਹ ਵੀ ਕਾਫੀ ਚੰਗਾ ਸੀ ਬਾਹਰ ਦੇ ਜਿਹੜੇ ਡਿਸਟ੍ਰਿਕਟਸ ਆ ਜਿੱਥੇ ਵੀ ਇਹਨਾਂ ਦੇ ਰਿਸ਼ਤੇਦਾਰ ਰਹਿੰਦੇ ਉੱਥੇ ਇਹਨਾਂ ਨੇ ਆਪਣੇ ਪੈਸੇ ਇਨਵੈਸਟ ਕੀਤੇ ਉਹ ਸਾਰੀ ਆਈਡੈਂਟੀਫਾਈ ਕਰਦੇ ਆ ਸਾਡੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਯੂਨਿਟ ਐਸਟੈਬਲਿਸ਼ ਕੀਤੀ ਹੋਈ ਹੈ ਜੋ ਕਿ ਸਪੈਸ਼ਲਾਈਜ਼ਡ ਇਸੀ ਚੀਜ਼ ਦੇ ਵਿੱਚ ਹੈ ਕਿ ਐਨਡੀਪੀਐਸ ਦੇ ਕੇਸਸ ਦੇ ਜਿਹੜੇ ਸਮਗਲਰਸ ਹੈ ਉਹਨਾਂ ਦੀ ਪ੍ਰਾਪਰਟੀਆਂ ਕਿੱਥੇ-ਕਿੱਥੇ ਹੈ ਉਹਨਾਂ ਨੂੰ ਆਈਡੈਂਟੀਫਾਈ ਕਰਕੇ ਉਸਕੀ ਫੋਰਫੀਜ਼ਰ ਵੀ ਕਰਾਂਗੇ ਲੋਕ ਫਰ ਜਾਗਰੂਕ ਹੋਏ ਆ ਅੱਜ ਲੋਕ ਸਾਡੇ ਸਾਹਮਣੇ ਆਏ ਲੱਗਦਾ ਕਿ ਇਸ ਨਾਲ ਨਸ਼ੇ ਤੇ ਕਾਬੂ ਪਾਇਆ ਜਾਏਗਾ ਜੋ ਲੋਕ ਜਾਂਦੇ ਪਏ ਆ ਬਿਲਕੁਲ ਇਹ ਇੱਕਦਮ ਪੋਜ਼ਿਟਿਵ ਡਵੈਲਪਮੈਂਟ ਹੈ ਮੈਂ ਇਹ ਚੀਜ਼ ਕਹਿਣਾ ਚਾਹੁੰਦਾ ਕਿ ਇੱਥੇ ਕਿਉਂ ਅਸੀਂ ਪਹਿਲਾਂ ਵੀ ਰੇਡ ਕਰਦੇ ਹਾਂ ਕਈ ਵਾਰ ਕੀ ਹੁੰਦਾ ਹੈ ਕਿ ਹੈਬਿਚੁਅਲ ਹੋ ਜਾਂਦੀ ਹੈ ਇਹ ਚੀਜ਼ ਕਿ ਨਹੀਂ ਜੀ ਇੱਥੇ ਇਸਲਾਮਾਬਾਦ ਮੋਹੱਲਾ ਜਾਂ ਫਲਾਨਾ ਮੋਹੱਲਾ ਜੋ ਹੈ ਉਹ ਡਰਗ ਦਾ ਹੌਟ

ਉਹਨਾਂ ਨੂੰ ਇੱਕ ਚੰਗੀ ਰਾਹ ਦਿਖਾ ਕੇ ਕੀਤਾ ਜਾ ਸਕਦਾ ਹੈ ਜਾਂ ਅਗਰ ਉਹ ਹਾਰਡ ਕੋਰਸ ਸਮਗਲਰਸ ਹੈ ਜਾਂ ਕੋਈ ਕ੍ਰਿਮਨਲ ਐਲੀਮੈਂਟ ਹੀ ਹੈ ਤਾਂ ਥਰੋ ਪੁਲਿਸ ਇਨਫੋਰਮੇਸ਼ਨ ਸ਼ੇਅਰ ਕਰਕੇ ਉਹਨਾਂ ਤੇ ਟਰੈਪ ਲਾ ਕੇ ਆਪਾਂ ਨਾਕਾ ਲਾ ਕੇ ਉਹਨੂੰ ਫੜ ਕੇ ਵੀ ਅੰਦਰ ਕਰ ਸਕਦੇ ਹਾਂ ਤਾਂ ਜਿਹੜੇ ਆਪਾਂ ਮਾਰਚ ਕਰਦੇ ਆ ਜਾਂ ਸੈਮੀਨਾਰ ਕਰਦੇ ਆ ਉਹ ਕਰਿਆ ਕਰਨ ਤਾਂ ਕਿ ਇਹ ਡੇਲੀ ਬੇਸਿਸ ਤੇ ਆਦਰਵਾਇਜ਼ بڑا ਫੰਕਸ਼ਨ ਕਰਨਾ ਹੈ ਜਾਂ ਕੋਈ ਡਿਸਟ੍ਰਿਕਟ ਲੈਵਲ ਦਾ ਪ੍ਰੋਗਰਾਮ ਕਾਫੀ ਚੇਰਬਾਤ ਹੁੰਦਾ ਹੈ ਕੀ 15 20 ਦਿਨ ਲੱਗ ਜਾਂਦੇ ਹੁਣ ਆਲਮੋਸਟ ਸੈਕੰਡ ਡੇ ਜਿਹੜਾ ਰੇਡ ਕੀਤੀ ਗਈ ਹੈ ਉਹਨਾਂ ਦੇ ਕੁਝ ਨੌਜਵਾਨ ਜਿਹੜੇ ਮੁੰਡੇ ਅੰਦਰ ਮਿਲੇ ਨੇ ਉਹਨਾਂ ਦਾ ਕਹਿਣਾ ਕਿ ਸਾਨੂੰ ਪੁਲਿਸ ਵਿਭਾਗ ਸਰ ਵੱਲੋਂ ਨਸ਼ਾ ਛਡਾਊ ਕੇਂਦਰ ਵਿੱਚ ਦਾਖਲ ਕਰਾਇਆ ਜਾਏ ਇਹ ਇਸ ਤਰ੍ਹਾਂ ਹੋ ਸਕਦਾ ਕਿ ਉਹਨਾਂ ਨੂੰ ਦਾਖਲ ਹੋ ਸਕਦਾ ਹੈ ਬਿਲਕੁਲ ਹੋ ਸਕਦਾ ਹੈ ਉਹਨਾਂ ਨੂੰ ਰੇਡ ਕਰਨ ਦੀ ਵੇਟ ਕਰਨ ਦੀ ਲੋੜ ਹੀ ਨਹੀਂ ਹੈ ਅਸੀਂ ਦਫ਼ਤਰ ਦੇ ਵਿੱਚ ਹੁੰਦੇ ਆ ਉਹ ਉੱਥੇ ਸਾਨੂੰ ਮਿਲ ਸਕਦੇ ਆ ਸਾਡਾ ਟਾਇਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ ਪੂਰਾ ਹੈਗਾ ਔਰ ਡਿਸਟ੍ਰਿਕਟ রেড ਕਰਾਸ ਜਿਹੜੀ ਹੈ ਉਹ ਵੀ ਸਾਡੇ ਨਾਲ ਹੀ ਹੈ ਸੋ ਜਿਹੜੇ ਵੀ ਬੰਦੇ ਆਪਣੇ ਆਪ ਨੂੰ ਡੀ ਐਡਿਕਟ ਕਰਨਾ ਚਾ ਕੋਈ ਸਾਈਕੋਲੋਜੀਕਲ ਡਿਪਰੈਸ਼ਨ ਦੇ ਵਿੱਚ ਵੀ ਹੁੰਦੇ ਆ। ਸੋ ਇਸ ਤਰ੍ਹਾਂ ਦੇ ਬੰਦੇ ਸਾਨੂੰ ਮਿਲ ਸਕਦੇ ਆ। ਅਸੀਂ ਉਹਨਾਂ ਦੀ ਪੂਰੀ ਹੈਲਪ ਕਰਾਂਗੇ। ਕੋਈ ਇਦਾਂ ਨਹੀਂ ਹੈ ਕਿ ਕਿਸੇ ਦੇ ਖਿਲਾਫ ਅਸੀਂ ਲੀਗਲ ਐਕਸ਼ਨ ਲੈ ਕੇ ਮਨ ਲੋਗ ਨੂੰ ਔਰ ਫਰਦਰ ਡਿਪਰੈਸ਼ਨ ਦੇ ਵਿੱਚ ਪਾਣਾ ਚਾਹੁੰਦੇ ਆ। ਉਹ ਸਾਡਾ ਇੰਟੈਂਸ਼ਨ ਨਹੀਂ ਹੈ। ਜੋ ਨਸ਼ਾ ਛੱਡਣਾ ਚਾਹੁੰਦੇ ਆ। ਜਿਨ੍ਹਾਂ ਦੇ ਵਿੱਚ ਕੋਈ ਕੋਈ ਵੀ ਹੋਰ ਪ੍ਰੋਬਲਮ ਹੈ ਕੋਈ ਮੈਡੀਕਲ ਇਸ਼ੂ ਹੈ ਤੋਂ ਐਸੇ ਉਹਦਾ ਇਲਾਜ ਵੀ ਕਰਾ ਸਕਦੇ ਆ ਕੋਈ ਪ੍ਰੋਬਲਮ ਸਰ ਅੱਜ ਕੋਈ ਕਰਾਇਮ ਘਟਦਾ ਪਿਆ ਜਿੱਦਾਂ ਤੁਸੀਂ ਜਿਵੇਂ ਤੇ ਫੜਦੇ ਜੂ ਲੱਗਦਾ ਜੀ ਕਰਾਇਮ ਵੀ ਇਸ ਤਰ੍ਹਾਂ ਹੀ ਘਟੇਗਾ ਜਦ ਜਦ ਤੱਕ ਤੁਸੀਂ ਬੜੀ ਜਾਓਗੇ ਜਾਂ ਲੋਕ ਸਾਹਮਣੇ ਆ ਕੇ ਦੱਸਣ ਕਿ ਤੇਰੇ ਕਰਾਇਮ ਘਟੇਗਾ ਹਾਂਜੀ ਬ੍ਰੇਕ ਨੂੰ ਕਰਾਇਮ ਜਿਹੜੀ ਆ ਉਹ ਕ੍ਰਿਮੀਨਲ ਟੈਂਡੈਂਸੀ ਜਿਹੜੀ ਆ ਨਾ ਇੱਕ ਸੰਗਤ ਤੋਂ ਵੀ ਆਉਂਦੀ ਹੈ ਕੋਈ ਇਦਾਂ ਨਹੀਂ ਹੈ ਕਿ ਆਪਾਂ ਕਹਿੰਦੇ ਹਾਂ ਕਿ ਬਈ ਚੰਗੀ ਸੰਗਤ ਦੇ ਵਿੱਚ ਰਹੋਗੇ ਚੰਗਾ ਅਸਰ ਆਏਗਾ ਤੋਂ ਇੱਥੇ ਜਿਹੜੀ ਇਹਦੀ ਲੋਕੇਲਿਟੀ ਬਣੀ ਹੋਈ ਸੀ ਜਾਂ ਸਟਿਗਮਾ ਲਗਾਤਾ ਸੀ ਟੈਗ ਲਗਾਤਾ ਸੀ ਬਦਨਾਮੀ ਕਰਤੇ ਸੀ ਕਿ ਇਸ ਮੋਹੱਲੇ ਦੇ ਵਿੱਚ ਨਸ਼ਾ ਆਏਗਾ ਜੀ ਕੌਣ ਲੋਕ ਸਾਡੇ ਨਾਲ ਜੁੜ ਰਹੇ ਤਾਂ ਅਸੀਂ ਉਸ ਸਟਿਗਮਾ ਨੂੰ ਦੂਰ ਕਰ ਰਹੇ ਉਹਦਾ ਕਾਰਨ ਕਿ ਉਹ ਆਈਡੈਂਟੀਫਾਈ ਕਰ ਰਹੇ ਹਨ ਤੇ ਜਿਹੜੇ ਵੀ ਲੋਕ ਫੈਮਿਲੀ ਇਸ ਕਾਰੋਬਾਰ ਦੇ ਵਿੱਚ ਹੈਗੀ ਉਹਨੂੰ ਉਸ ਤੋਂ ਦੂਰ ਕਰਦੇ ਆ ਜਦੋਂ ਵੀ ਜਦੋਂ ਅਸੀਂ ਇਹ ਚੀਜ਼ ਕਰ ਦਿੰਦੇ ਆ ਉਹ ਆਟੋਮੈਟਿਕਲੀ ਸਾਰੇ ਪੋਜ਼ਿਟਿਵ ਹੋ ਜਾਂਦੇ ਆ ਉਹ ਅੱਗੇ ਆ ਕੇ ਪੁਲਿਸ ਦੀ ਵੀ ਹੈਲਪ ਕਰਦੇ ਆ ਤੇ ਨਾਲ ਚੰਗਾ ਆਪਣੀ ਲਾਈਫ ਵੀ ਚੰਗੀ ਹੋ ਜਾਂਦੀ ਸਰ ਅਸੀਂ ਦੇਖੂ ਕਿੰਨੇ ਮੈਸੇਜ ਆ 15 ਅਗਸਤ ਨੂੰ ਤੁਸੀਂ ਲਗਾਤਾਰ ਟ੍ਰਾਈਨ ਤੇ ਨਹੀਂ ਦੱਸਿਓ ਨਾ ਕਿਤੇ ਵੀ ਕਾ ਦਿਓ ਉਹ 15 ਅਗਸਤ ਨੂੰ ਦੇਖਦੇ ਹੋਏ ਆ ਕੀ ਮੈਸੇਜ ਦੇਣਾ ਕਰਦੇ ਹੋ 15 ਅਗਸਤ ਮੇਰਾ ਇਹੀ ਮੈਸੇਜ ਹੈ ਕਿ ਆਪਣੀ ਇੰਡੀਪੈਂਡੈਂਸ ਡੇ ਜਿਹੜਾ ਹੈ ਹਨਾ ਸੁਤੰਤਰਤਾ ਦਿਵਸ ਅਸੀਂ ਮਨਾਉਂਦੇ ਆ ਤੋ ਸਵਤੰਤਰਤਾ ਸਾਨੂੰ ਕਾਫੀ ਪਰਿਸ਼ਰਮ ਕਰਕੇ ਮਿਲੀ ਹੈ ਉਹ ਸਵਤੰਤਰਤਾ ਇਦਾਂ ਹੀ ਨਹੀਂ ਮਿਲ ਗਈ ਅੰਗਰੇਜ਼ ਆਪਣੇ ਆਪ ਛੱਡ ਕੇ ਜਿਹੜਾ ਹੈ ਉਹ ਦੇਸ਼ ਚਲੇ ਗਏ ਅਸੀਂ ਸਟਰਗਲ ਕੀਤਾ ਸੀ ਔਰ ਉਹ ਸਟਰਗਲ ਦੀ ਲੜਾਈ ਕਾਫੀ ਲੰਬੀ ਸੀਗੀ ਤੇ ਨਸ਼ਾ ਜਿਹੜਾ ਹੈ ਨਾ ਉਹ ਇੱਕ ਤਰ੍ਹਾਂ ਦੀ ਗੁਲਾਮੀ ਹੈ ਮਾਨਸਿਕ ਗੁਲਾਮੀ ਹੈ ਤੋ ਇਹਨੂੰ ਛੱਡਣਾ ਅਗਰ ਹੈ ਤੋ ਸਟਰਗਲ ਕਰਨਾ ਪੈਣਾ ਹੈ ਔਰ ਨੂੰ ਪੋਜ਼ਿਟਿਵ ਵਿਚਾਰਧਾਰਾ ਲਾਨੀ ਪੈਣੀ ਹੈ ਆਪਣੇ ਅੰਦਰ ਚੇਂਜ ਲਾਉਣਾ ਪੈਣਾ ਆਪਣੀ ਹੈਬਿਟਸ ਦਾ ਚੇਂਜ ਲਾਉਣਾ ਪੈਣਾ ਹੈ ਤਾਂ ਜਿਹੜੇ ਨੈਗੇਟਿਵ ਹੈਬਿਟਸ ਆਪਣੀ ਹੈਗੀ ਕਿ ਕੋਈ ਚਾਹੇ ਸ਼ਰਾਬ ਦਾ ਨਸ਼ਾ ਕਰ ਰਿਹਾ ਚਾਹੇ ਕੋਈ ਡਰੱਗਸ ਦਾ ਨਸ਼ਾ ਕਰ ਰਿਹਾ ਉਹਨੂੰ ਸਭ ਤੋਂ ਪਹਿਲਾਂ ਆਪਣੇ ਆਪ ਤੋਂ ਲੜਾਈ ਸ਼ੁਰੂ ਕਰਤੀ ਹੈ ਉਹ ਛੱਡੇ ਆਪਣੀ ਚੰਗੀ ਹੈਬਿਟਸ ਲਾਇਆ ਤੇ ਆਪਣੀ ਸੰਗਤ ਨੂੰ ਚੰਗੀ ਕਰੇ ਔਰ ਐਫਰਟ ਕਰੇ ਬਿਨਾ ਮਿਹਨਤੇ ਕੁਝ ਨਹੀਂ ਮਿਲਣਾ ਐਂਡ ਸੈਕੰਡਲੀ ਇਹ ਆਪਣੇ ਨੈਸ਼ਨਲ ਸਿਕਿਉਰਿਟੀ ਤੋਂ ਵੀ ਰਿਲੇਟਡ ਹੈ ਕਿਉਂਕਿ ਜਿਹੜਾ ਨਸ਼ਾ ਆ ਰਿਹਾ ਉਹ ਇਦਾਂ ਹੀ ਨਹੀਂ ਆ ਰਿਹਾ ਹੈਗਾ ਕਿ ਕੋਈ ਕਿਸੇ ਨੂੰ ਫਰੀ ਦੇ ਵਿੱਚ ਵੰਡਿਆ ਜਾ ਰਿਹਾ ਉਹ ਪੈਸੇ ਇਕਨੋਮਿਕ ਐਕਟੀਵਿਟੀ ਹੈਗੀ ਔਰ ਇਹ ਆਪਣੇ ਦੁਸ਼ਮਨ ਦੇਸ਼ ਦੇ ਤੋਂ ਇਹ ਚੀਜ਼ ਜਿਹੜੀ ਹੈ ਥਰੂ ਡਰੋਨ ਸਮਗਲਿੰਗ ਜਾਂ ਹੋਰ ਜਿਹੜੇ ਮੀਨਸ ਉਹਦੇ ਥਰੂ ਲਾਈ ਜਾ ਰਹੀ ਹੈ ਸੋ ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖੀ ਕਿ ਜਦੋਂ ਕੋਈ ਨਸ਼ਾ ਕੰਜ਼ੂਮ ਕਰ ਰਿਹਾ ਹੈ ਉਹ ਇੱਕ ਪਾਸੇ ਆਪਣੀ ਨੈਸ਼ਨਲ ਸਿਕਿਉਰਿਟੀ ਨੂੰ ਵੀ ਕੰਪਰੋਮਾਈਜ਼ ਕਰ ਰਿਹਾ ਉਹ ਉਹਨਾਂ ਦੇ ਮਨਸੂਬੇ ਨੂੰ ਕਾਮਯਾਬ ਕਰ ਰਿਹਾ ਸੋ ਆਪਾਂ 15 ਅਗਸਤ ਦੇ ਵਿੱਚ ਇੱਕ ਪੋਜ਼ਿਟਿਵ ਰਣਨੈ ਲਈਏ ਪ੍ਰਣ ਲਈਏ ਕਿ ਆਪਾਂ ਚੰਗੇ ਇਨਸਾਨ ਬੰਨਾ ਹੈ ਤੇ ਨਸ਼ੇ ਤੋਂ ਦੂਰ ਰਹਿਣਾ ਹੈ ਇਸ ਗੁਲਾਮੀ ਨੂੰ ਛੱਡਣਾ ਹੈ ਉਹਨਾਂ ਨੂੰ ਆਪ ਹੀ ਬੜਾ ਚੰਗਾ ਲੱਗਣਾ ਇਸ ਨੂੰ ਦੇਖ ਕੇ ਜਦੋਂ ਉਹ ਡੀ ਐਡਿਕਟ ਹੋ ਜਾਂਦੇ ਆ ਉਹਨਾਂ ਦੀ ਸਟੋਰੀਜ਼ ਬੜੀ ਮੋਟੀਵੇਸ਼ਨਲ ਹੁੰਦੀ ਹੈ ਉਹ ਬਾਕੀਆਂ ਦੇ ਲਈ ਮਿਸਾਲ ਬਣਦੇ ਆ